ਅੱਜ ਸਾਡੇ ਕੌਮ ਦੀਆਂ ਬੀਬੀਆਂ ਨੂੰ ਸਮਝਣ ਦੀ ਲੋੜ ਲੋੜ ਆ, ਅੱਜ ਅਸੀਂ ਕਿੱਥੇ ਖੜੇ ਹਾਂ। ਅੱਜ ਸਾਡੀ ਕੌਮ ਤੇ ਭਾਰੀ ਸੰਕਟ ਛਾਇਆ ਹੈ ਤੇ ਸਾਨੂੰ ਖਤਰਾ ਮਹਿਸੂਸ ਹੋ ਰਿਹਾ ਹੈ ਤੇ ਇਹ ਖਤਰਾ ਪ੍ਰਤੱਖ ਤੌਰ ਤੇ ਦਿਖ ਵੀ ਰਿਹਾ ਹੈ। ਆਪਣੇ ਆਪ ਨੂੰ ਗੁਰੂ ਦੇ ਸਿੱਖ ਅਖਵਾਉਣ ਵਾਲੇ ਵੀਰ ਭੈਣ ਅੰਮ੍ਰਿਤ ਦੀ ਪਹੁਲ ਲੈਣ ਤੋਂ ਡਰਦੇ ਨੇ, ਅੰਮ੍ਰਿਤ ਛਕਣ ਤੋਂ ਡਰਦੇ ਨੇ। ਨੌਜਵਾਨ ਪੀੜ੍ਹੀ ਨੂੰ ਕੇਸ ਬੋਝ ਲੱਗਦੇ ਨੇ, ਘਰ ਘਰ ਨਸ਼ਿਆਂ ਨੇ ਤਬਾਹੀ ਮਚਾਈ ਹੈ ਤੇ ਸਭ ਤੋਂ ਵੱਡੀ ਤੇ ਗੰਭੀਰ ਸਮੱਸਿਆ ਬਲਾਤਕਾਰ ਵੱਧ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੱਥ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਮੁੱਚੀ ਮਾਨਵਤਾ ਦੇ ਭਲੇ ਲਈ ਅਣਥੱਕ ਘਾਲਨਾਵਾਂ ਘਾਲ ਕੇ ਸਿੱਖ ਧਰਮ ਨੂੰ ਸੰਸਾਰ ਦੇ ਲੋਕਾਂ ਸਾਹਮਣੇ ਲਿਆਂਦਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਤਾਂ ਪੂਰੇ ਪਰਿਵਾਰ ਨੇ ਸਿੱਖੀ ਤੋਂ ਆਪਣਾ ਆਪਾ ਕੁਰਬਾਨ ਕੀਤਾ ਤੇ ਖਾਸ ਕਰਕੇ ਮਾਤਾ ਗੁਜਰੀ ਜੀ ਤੇ ਛੋਟੇ ਲਾਲਾ ਨੇ ਸਖਤ ਤਸੀਹੇ ਸਹਿ ਕੇ ਸ਼ਹਾਦਤ ਦੇ ਉਹ ਪੂਰਨੇ ਪਾਏ ਜਿਨ੍ਹਾਂ ਦਾ ਜਿਨ੍ਹਾਂ ਬਾਰੇ ਜਿਨ੍ਹਾਂ ਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਹੋਰ ਕਿਤੇ ਨਹੀਂ ਮਿਲਦੀ। ਮਾਤਾ ਭਾਗ ਕੌਰ, ਬੀਬੀ ਹਰਸ਼ਰਨ ਕੌਰ ਵਰਗੀਆਂ ਬੀਬੀਆਂ ਨੇ ਬਿਖੜੇ ਪੈਂਡੇ ਵਿੱਚ ਬਹਾਦਰੀ ਦੇ ਉਹ ਕਾਰਨਾਮੇ ਕਰ ਵਿਖਾਏ ਜਿਨ੍ਹਾਂ ਬਾਰੇ ਪੜ੍ਹ ਸੁਣ ਕੇ ਸਾਡਾ ਸਿਰ ਫਖਰ ਦੇ ਨਾਲ ਉੱਚਾ ਹੁੰਦਾ ਹੈ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਹੈ। ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਤੇ ਅਨੇਕਾਂ ਪ੍ਰਕਾਰ ਦੇ ਜ਼ੁਲਮ ਹੁੰਦੇ ਰਹੇ। ਉਹਨਾਂ ਨੂੰ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨਾ ਪਿਆ। ਸਵਾ ਸਵਾ ਮਣ ਦੇ ਉਹਨਾਂ ਨੇ ਪੀਸਨੇ ਪੀਸੇ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਆਪਣੇ ਗਲਾਂ ਵਿੱਚ ਹਾਰ ਪਵਾਏ, ਪਰ ਫਿਰ ਵੀ ਉਹਨਾਂ ਨੇ ਸੀ ਨਹੀਂ ਕੀਤੀ। ਉਹ ਆਪਣੇ ਧਰਮ ਤੋਂ ਨਹੀਂ ਡੋਲੀਆਂ, ਆਪਣੇ ਧਰਮ ਵਿੱਚ ਪੱਕੀਆਂ ਰਹੀਆਂ ਤੇ ਗੁਰੂ ਦੇ ਬਖਸ਼ੇ ਨਿਆਰੇਪਨ ਨੂੰ ਦਾਗ ਨਹੀਂ ਲੱਗਣ ਦਿੱਤਾ। ਪਰ ਅੱਜ ਅੱਜ ਸਾਡੇ ਕੌਮ ਦੀਆਂ ਬੀਬੀਆਂ ਨੂੰ ਸਮਝਣ ਦੀ ਲੋੜ ਲੋੜ ਆ, ਅੱਜ ਅਸੀਂ ਕਿੱਥੇ ਖੜੇ ਹਾਂ। ਅੱਜ ਸਾਡੀ ਕੌਮ ਤੇ ਭਾਰੀ ਸੰਕਟ ਛਾਇਆ ਹੈ ਤੇ ਸਾਨੂੰ ਖਤਰਾ ਮਹਿਸੂਸ ਹੋ ਰਿਹਾ ਹੈ ਤੇ ਇਹ ਖਤਰਾ ਪ੍ਰਤੱਖ ਤੌਰ ਤੇ ਦਿਖ ਵੀ ਰਿਹਾ ਹੈ। ਆਪਣੇ ਆਪ ਨੂੰ ਗੁਰੂ ਦੇ ਸਿੱਖ ਅਖਵਾਉਣ ਵਾਲੇ ਵੀਰ ਭੈਣ ਅੰਮ੍ਰਿਤ ਦੀ ਪਹੁਲ ਲੈਣ ਤੋਂ ਡਰਦੇ ਨੇ, ਅੰਮ੍ਰਿਤ ਛਕਣ ਤੋਂ ਡਰਦੇ ਨੇ। ਨੌਜਵਾਨ ਪੀੜ੍ਹੀ ਨੂੰ ਕੇਸ ਬੋਝ ਲੱਗਦੇ ਨੇ। ਘਰ ਘਰ ਨਸ਼ਿਆਂ ਨੇ ਤਬਾਹੀ ਮਚਾਈ ਹੈ। ਤੇ ਸਭ ਤੋਂ ਵੱਡੀ ਤੇ ਗੰਭੀਰ ਸਮੱਸਿਆ ਬਲਾਤਕਾਰ ਵੱਧ ਰਹੇ ਨੇ। ਅਜਿਹੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਦਿਨ ਬ ਦਿਨ ਵੱਧ ਰਹੀਆਂ ਨੇ। ਸਾਡੀ ਕੌਮ ਦੀਆਂ ਬੀਬੀਆਂ ਭੈਣਾਂ ਨੂੰ ਸਮਝਣ ਦੀ ਲੋੜ ਆ, ਕਿਉਂਕਿ ਹੁਣ ਕੌਮ ਨੂੰ ਉਹਨਾਂ ਦੀ ਬਹੁਤ ਲੋੜ ਆ। ਜੇਕਰ ਉਹ ਆਪਣੇ ਅਸਲੀ ਕਿਰਦਾਰ ਪਹਿਚਾਨਣਗੀਆਂ ਤੇ ਉਹਨਾਂ ਵਿੱਚ ਢਲਣਗੀਆਂ ਤਾਂ ਸਾਡਾ ਆਉਣ ਵਾਲਾ ਭਵਿੱਖ ਗੁਰੂ ਦੇ ਦੱਸੇ ਮਾਰਗ ਤੇ ਤੁਰ ਸਕੇਗਾ। ਜੇਕਰ ਉਹ ਆਪ ਗੁਰੂ ਤੋਂ ਸੇਧ ਲੈਣਗੀਆਂ, ਗੁਰਬਾਣੀ ਪੜ੍ਹਨਗੀਆਂ, ਗੁਰੂ ਦੇ ਦੱਸੇ ਮਾਰਗ ਤੇ ਤੁਰਨਗੀਆਂ, ਤਾਂ ਹੀ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਤੁਰ ਸਕੇਗੀ, ਤਾਂ ਹੀ ਤਾਂ ਉਹ ਆਪਣੀ ਬੱਚਿਆਂ ਨੂੰ ਗੁਰੂ ਦੇ ਦੱਸੇ ਮਾਰਗ ਤੇ ਤੋਰ ਸਕਣਗੀਆਂ, ਉਹਨਾਂ ਨੂੰ ਆਪਣਾ ਇਤਿਹਾਸ ਦੱਸ ਸਕਣਗੀਆਂ। ਲੋੜ ਆ ਉਹਨਾਂ ਨੂੰ ਮਾਤਾ ਭਾਗ ਕੌਰ ਵਰਗੀਆਂ ਬਣਨ ਦੀ। ਤੇ ਮੈਂ ਆਸ ਕਰਦੀ ਹਾਂ ਕਿ ਸਾਡੀ ਕੌਮ ਦੀਆਂ ਬੀਬੀਆਂ ਜ਼ਰੂਰ ਗੁਰੂ ਦੇ ਬਖਸ਼ੇ ਰਾਹ ਤੇ ਤੁਰਨਗੀਆਂ ਤੇ ਗੁਰੂ ਪਿਤਾ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੀਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।